ਗੱਲ ਸਤਿਗੁਰ ਨੇ ਸਰੀਰ ਦੀ ਤੇ ਜਿੰਦ ਦੀ ਕੀਤੀ ਹੈ ਕਿ ਸਰੀਰ ਸੰਸਾਰ ਤੋਂ ਨਾਸ਼ਵਾਨ ਹੋ ਰਿਹਾ ਹੈ ਤੇ ਨਾਸ਼ਵਾਨ ਹੁੰਦੇ ਹੋਏ ਇਸ ਸਰੀਰ ਨੇ ਜਿੰਦ ਦੇ ਨਾਲ ਗੱਲ ਕੀਤੀ ਹੈ ਕਿ ਦੇਖ, ਦੁਨੀਆ ਦੀ ਨਿੰਦਾ ਤੂੰ ਕੀਤੀ, ਦੁਨੀਆ ਦੇ ਅੰਦਰ ਚੁਗਲੀਆਂ ਤੂੰ ਕੀਤੀਆਂ, ਬਖੀਲੀਆਂ ਤੂੰ ਕੀਤੀਆਂ, ਕਿਸੇ ਨੂੰ ਮਾੜੀ ਨਿਗਾਹ ਨਾਲ ਤੂੰ ਵੇਖਿਆ, ਬੁਰਿਆਈਆਂ ਤੂੰ ਕੀਤੀਆਂ। ਪਰ ਸਰੀਰ ਕਹਿੰਦਾ, ਦੇਖ ਮੇਰੀਏ ਜਿੰਦੇ, ਹੰਸ ਸਰੀਰ ਵਿੱਚੋਂ ਚਲਾ ਗਿਆ, ਭਾਵ ਜਿੰਦ ਅੰਦਰੋਂ ਨਿਕਲ ਗਈ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਜਿਹੜੀ ਕਾਇਆ ਹੈ ਨਾ, ਉਹ ਇੱਕ ਛੁੱਟੜ ਇਸਤਰੀ ਦੀ ਤਰ੍ਹਾਂ ਰਹਿ ਗਈ, ਹੁਣ ਇਹਨੂੰ ਕੋਈ ਵੀ ਨਹੀਂ ਪੁੱਛਦਾ। ਸਾਡੇ ਸਮਾਜ ਵਿੱਚ ਛੁੱਟੜ ਉਹਨੂੰ ਆਖਿਆ ਜਾਂਦਾ ਹੈ ਜਿਹਨੂੰ ਪਤੀ ਤਿਆਗ ਦੇ। ਤੇ ਸਤਿਗੁਰ ਕਹਿੰਦੇ ਨੇ, ਜੀਵਨ ਵਿੱਚੋਂ, ਸਰੀਰ ਵਿੱਚੋਂ ਜਦੋਂ ਜਿੰਦ ਨਿਕਲ ਗਈ, ਤੇ ਮਾਫ ਕਰਿਓ, ਜਿੰਦ ਨਿਕਲਣ ਤੋਂ ਬਾਅਦ ਇਸ ਕਾਇਆ ਨੂੰ ਕਿੰਨੀ ਕੁ ਦੇਰ ਕੋਈ ਘਰ ਰੱਖਦਾ ਹੈ?